ਦੀ ਪ੍ਰੈਸ ਕਾਨਫਰੰਸ ਦੇ ਨਾਲ।
ਐਟਮੋਸਫੀਅਰ ਦਾ ਪ੍ਰੈਸ਼ਰ ਇਸਤੇਮਾਲ ਕੀਤਾ ਜਾਂਦਾ। ਮੈਂ ਤੁਹਾਨੂੰ ਮੋਟਾ ਜਿਹਾ ਦੱਸ ਦਿਆਂ ਕਿ ਪੈਂਤੀ ਤੋਂ ਪੰਜਾਹ ਦਾ ਐਟਮੋਸਫੀਅਰ ਇੰਨਾ ਪ੍ਰੈਸ਼ਰ ਇੰਨਾ ਜ਼ਿਆਦਾ ਹੁੰਦਾ ਕਿ ਬਿਲਡਿੰਗ 'ਤੇ ਪਾਤੀ ਜਾਏ ਦਿੱਤੀ ਜਾਏ ਤੇ ਮਿੰਟਾਂ ਸਕਿੰਟਾਂ 'ਚ ਇਹ ਬਿਲਡਿੰਗ ਕ੍ਰੈਸ਼ ਕਰ ਜਾਏਗੀ। ਫਿਰ ਦੂਜੇ ਨੰਬਰ ਦੇ ਉੱਤੇ ਉਹਦੇ 'ਤੇ ਲੇਜ਼ਰ ਲਾਈਟਾਂ ਮਾਰੀਆਂ ਜਾਂਦੀਆਂ। ਲੇਜ਼ਰ ਲਾਈਟਾਂ ਅਸੀਂ ਸਾਰੇ ਸਮਝਦੇ ਹਾਂ ਕਿ ਜ਼ਿੰਦਗੀ ਦੀ ਕਿਸੇ ਵੀ ਚੀਜ਼ ਵਾਸਤੇ ਬੜੀਆਂ ਘਾਤਕ ਹੁੰਦੀਆਂ ਨੇ। ਤੀਜੇ ਨੰਬਰ ਦੇ ਉੱਤੇ ਉਸ ਜਿਹੜਾ ਸਪਰਮ ਹੁੰਦਾ, ਉਹਨੂੰ ਬਿਜਲੀ ਦੇ ਝਟਕੇ ਦਿੱਤੇ ਜਾਂਦੇ ਆ। ਚੌਥੇ ਨੰਬਰ 'ਤੇ ਉਹਨੂੰ ਸੌ ਕਿਲੋਮੀਟਰ ਦੀ ਸਪੀਡ 'ਤੇ ਭਜਾਇਆ ਜਾਂਦਾ। ਫਿਰ ਉਹਨੂੰ ਕੁਸ਼ਨ ਫਾਲ ਕਰਾਇਆ ਜਾਂਦਾ। ਇਹ ਸਾਰੀਆਂ ਫਿਰ ਕੈਮੀਕਲ ਟਰੀਟਮੈਂਟ ਦਿੱਤੀ ਜਾਂਦੀ ਹੈ। ਇਹ ਸਾਰੇ ਦੇ ਸਾਰੇ ਛੇ ਸਟੈਪ ਜਿਹੜੇ ਨੇ, ਉਹ ਸਪਰਮ ਨੂੰ ਬੁਰੀ ਤਰ੍ਹਾਂ ਡੈਮੇਜ ਕਰ ਦਿੰਦੇ ਆ। ਸਪਰਮ ਇੱਕ ਬਹੁਤ ਹੀ ਡੈਲੀਕੇਟ ਸੰਰਚਨਾ ਹੁੰਦੀ ਹੈ, ਬਹੁਤ ਡੈਲੀਕੇਟ ਬਾਡੀ ਹੁੰਦੀ ਹੈ। ਉਹਦੇ ਕੋਲ ਜਿਵੇਂ ਸਾਡੇ ਸਾਰੇ ਸਰੀਰ ਦੇ ਅਰਬਾਂ ਖਰਬਾਂ ਸੈੱਲ ਨੇ, ਸਾਰਿਆਂ ਕੋਲ ਆਪਣੀ ਸੁਰੱਖਿਆ ਵਾਸਤੇ ਸੈੱਲ ਵਾਲ ਆ, ਪਰ ਸਪਰਮ ਕੋਲ ਸੈੱਲ ਵਾਲ ਵੀ ਨਹੀਂ ਹੁੰਦੀ। ਉਹ ਬਹੁਤ ਨਾਜ਼ੁਕ ਹੁੰਦਾ ਹੈ, ਉਹ ਡੈਮੇਜ ਹੋ ਜਾਂਦਾ। ਇੱਥੋਂ ਤੱਕ ਡੈਮੇਜ ਹੋ ਜਾਂਦਾ ਕਿ ਉਹਦਾ ਜਿਹੜਾ ਡੀ ਐਨ ਏ ਆ, ਉਹ ਵੀ ਡੈਮੇਜ ਹੋ ਜਾਂਦਾ। ਜਦੋਂ ਹੁਣ ਉਹ ਖਰਾਬ ਡੀ ਐਨ ਏ ਵਾਲਾ ਜਿਹੜਾ ਸਪਰਮ ਹੈ ਗਾਂ ਦੇ ਜਾਏਗਾ, ਬੱਚੇਦਾਨੀ ਦੇ ਵਿੱਚ ਜਾ ਕੇ ਉਹਦੇ ਅੰਡੇ ਨਾਲ ਨਿਸ਼ੇਚਨ ਕਰੇਗਾ, ਫਰਟੀਲਾਈਜ਼ ਕਰੇਗਾ, ਤੇ ਜਿਹੜਾ ਜਾਈਗੋਟ ਬਣੇਗਾ ਉਹਦਾ ਵੀ ਡੀ ਐਨ ਏ ਡੈਮੇਜ ਹੋ ਜਾਏਗਾ। ਫਿਰ ਉਸ ਜਾਈਗੋਟ ਤੋਂ ਜਿਹੜਾ ਐਮਬਰੀਓ ਬਣੇਗਾ, ਯਾਨੀ ਭਰੂਣ, ਉਹਦਾ ਵੀ ਡੀ ਐਨ ਏ ਡੈਮੇਜ ਹੋ ਜਾਏਗਾ। ਭਰੂਣ ਤੋਂ ਜਦੋਂ ਬੱਚਾ ਬਣੇਗਾ, ਜਿਹਦੇ ਅੰਗ ਬਣਨੇ ਸ਼ੁਰੂ ਹੋ ਜਾਂਦੇ, ਜਿਹਨੂੰ ਅਸੀਂ ਫੀਟਸ ਬੋਲਦੇ ਹਾਂ, ਜਿਹਦੀਆਂ ਲੱਤਾਂ, ਬਾਹਾਂ, ਅੱਖ ਬਣਨੇ ਸ਼ੁਰੂ ਹੋ ਜਾਂਦੇ ਆ, ਉਹਦਾ ਵੀ ਡੀ ਐਨ ਏ ਡੈਮੇਜ ਹੋਏਗਾ। ਉਸ ਤੋਂ ਬਾਅਦ ਅਗਰ ਕਿਤੇ ਗਲਤੀ ਨਾਲ ਉਹ ਬੱਚਾ ਪੈਦਾ ਹੋ ਗਿਆ, ਤਾਂ ਜਿਹੜਾ ਬੱਚਾ ਪੈਦਾ ਹੋਇਆ ਉਹਦਾ ਵੀ ਡੀ ਐਨ ਏ ਡੈਮੇਜ। ਹੁਣ ਕੁਦਰਤ ਨੇ ਛੱਤੀ ਕਰੋੜ ਸਾਲ ਲਗਾਏ ਨੇ ਡੀ ਐਨ ਏ ਤਿਆਰ ਕਰਨ ਵਾਸਤੇ। ਕੁਦਰਤ ਨੂੰ ਸਭ ਤੋਂ ਵੱਧ ਅਗਰ ਪਿਆਰਾ ਹੈ ਕੁਛ ਤੇ ਉਹ ਡੀ ਐਨ ਏ ਹੈ। ਜਦੋਂ ਡੀ ਐਨ ਏ ਦੇ ਵਿੱਚ ਖਰਾਬੀ ਆਉਂਦੀ ਹੈ ਤੇ ਕੁਦਰਤ ਉਹਨੂੰ ਡਿਸਪੋਜ਼ ਕਰਦੀ ਹੈ। ਡਿਸਪੋਜ਼ ਕਰਨ ਦਾ ਇੱਕੋ ਹੀ ਤਰੀਕਾ ਹੈ, ਮੌਤ। ਉਸ ਜਾਈਗੋਟ ਦੀ ਮੌਤ ਹੋ ਜਾਂਦੀ ਆ, ਉਸ ਭਰੂਣ ਦੀ ਮੌਤ ਹੋ ਜਾਂਦੀ ਆ, ਉਸ ਫੀਟਸ ਦੀ ਮੌਤ ਹੋ ਜਾਂਦੀ ਆ, ਔਰ ਜਿਹੜਾ ਬੱਚਾ ਅਗਰ ਪੈਦਾ ਹੁੰਦਾ ਤੇ ਉਹਦੀ ਵੀ ਮੌਤ ਹੋ ਜਾਂਦੀ ਹੈ। ਜਿਹੜੀ ਇਹ ਮੌਤ ਜਦੋਂ ਹੁੰਦੀ ਆ, ਮੰਨ ਲਓ ਬੱਚਾ ਦੋ ਮਹੀਨੇ ਦਾ, ਢਾਈ ਮਹੀਨੇ ਦਾ ਜਾਂ ਚਾਰ ਮਹੀਨੇ ਦਾ ਜਾਂ ਪੰਜ ਮਹੀਨੇ ਦਾ, ਜਦੋਂ ਗਾਂ ਦੇ ਪੇਟ ਵਿੱਚ ਮਰਦਾ ਤੇ ਉਹਨੇ ਬਾਹਰ ਨਿਕਲਣਾ ਹੁੰਦਾ, ਨਹੀਂ ਤੇ ਅੰਦਰ ਸਾੜ ਪੈ ਜਾਂਦਾ, ਸੈਪਸਿਸ ਹੋ ਜਾਂਦੀ ਹੈ, ਗਾਂ ਨੇ ਮਰ ਜਾਂਦੀ ਹੈ। ਉਹਨੂੰ ਬਚਾਉਣ ਵਾਸਤੇ ਕੁਦਰਤ ਉਹ ਬੱਚੇ ਨੂੰ ਬਾਹਰ ਕੱਢਦੀ ਹੈ। ਜਦੋਂ ਬਾਹਰ ਕੱਢਦੀ ਹੈ ਤੇ ਬੱਚੇਦਾਨੀ ਦਾ ਮੂੰਹ ਖੁੱਲ੍ਹ ਜਾਂਦਾ। ਬਾਹਰ ਕਰੀਬ ਤਿੰਨ ਦਰਜਨ ਦੇ ਕਰੀਬ ਬੈਕਟੀਰੀਆ ਤੇ ਦੋ ਦਰਜਨ ਦੇ ਕਰੀਬ ਵਾਇਰਸ ਨੇ। ਉਹਨਾਂ ਚੋਂ ਕੋਈ ਵੀ ਜਦੋਂ ਬੱਚੇਦਾਨੀ ਤੱਕ ਜਾਂਦਾ ਤੇ ਬੱਚੇਦਾਨੀ ਜਿਹੜੀ ਆ ਡੈਮੇਜ ਹੋ ਜਾਂਦੀ ਹੈ ਔਰ ਫਲੋਪੀਅਨ ਟਿਊਬਾਂ ਬਲਾਕ ਹੋ ਜਾਂਦੀਆਂ। ਉਹਦੇ ਨਾਲ ਗਾਂ ਪਰਮਾਨੈਂਟਲੀ ਬਾਂਝ ਹੋ ਜਾਂਦੀ ਹੈ। ਜਿਹੜੀਆਂ ਉਹ ਗਾਵਾਂ ਬਾਂਝ ਹੋ ਜਾਂਦੀਆਂ ਨੇ, ਉਹ ਗਾਵਾਂ ਅੱਜ ਸੜਕਾਂ 'ਤੇ ਤੁਸੀਂ ਦੇਖਦੇ ਹੋ, ਲੱਖਾਂ ਦੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਤੁਰੀਆਂ ਫਿਰੀਆਂ ਸਾਨੂੰ ਨਜ਼ਰ ਆਉਂਦੀਆਂ ਨੇ। ਅਸੀਂ ਸੋਚਦੇ ਹਾਂ ਕਿ ਕੁਦਰਤ ਨੇ ਬਾਂਝ ਕੀਤੀਆਂ ਨੇ, ਨਹੀਂ।